ਪੈਸਾ ਘਟੇ ਘਰ ਜੇ ਨਹੀਂ ਬਣਿਆ ਤਾਂ ਦੁਖੀ ਆਂ ਜਿਹੜਾ ਵੀ ਤੁਸੀਂ ਕਾਰਨ ਦਸੋਗੇ ਵੀ ਮੈਂ ਦੁਖੀ ਆਂ ਮੈਂ ਦੁਖੀ ਆਂ ਆ ਕਾਰਨ ਕਿਹੜਾ ਵੀ ਤੁਸੀਂ ਕਾਰਨ ਦਸੋਗੇ ਉਹ ਸਾਰੇ ਕਾਰਨ ਤੇਰੇ ਦੁਖੀ ਹੋਣ ਦੇ ਗਲਤ ਹਨ ਜਿਹੜਾ ਵੀ ਕਾਰਨ ਦਸੇਗਾ ਵੀ ਮੇਰੇ ਬੱਚਾ ਹੈ ਨਹੀਂ ਮੈਂ ਤਾਂ ਦੁਖੀ ਆਂ ਪਰ ਵਿਦੇਸ਼ਾਂ ਦੇ ਵਿੱਚ ਹਜ਼ਾਰਾਂ ਲੋਕ ਇਦਾਂ ਦੇ ਨੇ ਲੱਖਾਂ ਕਰੋੜਾਂ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਪੈਦਾ ਹੀ ਨਹੀਂ ਕਰਦੇ ਕਹਿੰਦੇ ਸਾਨੂੰ ਬੱਚਾ ਚਾਹੀਦਾ ਹੀ ਔਰ ਤੈਨੂੰ ਇਦਾਂ ਦੇ ਲੋਕੀ ਵੀ ਵਿਖਾ ਦੇਾਂਗੇ ਜਿਨ੍ਹਾਂ ਕੋਲੇ ਬੱਚੇ ਹੈ ਨਹੀਂ ਪਰ ਉਹ ਸੁਖੀ ਨੇ ਖੁਸ਼ ਨੇ ਆਪਣੀ ਜ਼ਿੰਦਗੀ 'ਚ ਮਸਤ ਨੇ ਜੇ ਤੂੰ ਕਾਰਨ ਦੱਸੇਗਾ ਵੀ ਮੇਰੇ ਕੋਲੇ ਪੈਸਾ ਹੈ ਨਹੀਂ ਤੈਨੂੰ ਇਦਾਂ ਦੇ ਵਿਖਾ ਦੇਾਂਗੇ ਕਈਆਂ ਕੋਲ ਪੈਸਾ ਹੈ ਨਹੀਂ ਤੇਰੇ ਤੋਂ ਬਿਲਕੁਲ ਹੀ ਥੱਲੇ ਹੈ ਜੇ ਤੂੰ 500 ਕਮਾਉਂਦਾ ਹੈ ਜਾਂ 350 ਕਮਾਉਂਦਾ ਹੈ ਉਹ ਤੇ 100 ਵੀ ਨਹੀਂ ਕਮਾਉਂਦਾ ਪਰ ਉਹ ਖੁਸ਼ ਹੈ ਦੁਨੀਆ ਮਾੜਾ ਕਹਿੰਦੀ ਹੈ ਫਿਰ ਵੀ ਖੁਸ਼ ਨਹੀਂ ਫਿਰ ਵੀ ਖੁਸ਼ ਨਹੀਂ ਤੇਰਾ ਇਹ ਕਾਰਨ ਵੀ ਸਹੀ ਤੂੰ ਜਿਹੜਾ ਵੀ ਤੂੰ ਦੁਖੀ ਹੋਣ ਦਾ ਕਾਰਨ ਦੇਗਾ ਵੀ ਆਹ ਕਾਰਨ ਹੈ ਮੈਂ ਤਾਂ ਦੁਖੀ ਹਾਂ ਯਾਦ ਰੱਖੋ ਹੁਣ ਜੇ ਤੁਸੀਂ ਸੁਖੀ ਹੋਣ ਦੇ ਕਾਰਨ ਦਿਓ ਮੈਨੂੰ ਵੀ ਸੁਖੀ ਹੋਣ ਦੀ ਕਾਰਨ ਦੱਸੋ ਵੀ ਸੁਖੀ ਕਿਵੇਂ ਹੈ ਜਿਹੜੇ ਬੰਦੇ ਤੁਹਾਡੇ ਤੇ ਪੁੱਛ ਲੈਣੇ ਬਿ ਸੁਖੀ ਕੇ ਮੈਂ ਦੱਸ ਮੇਰਾ ਵਿਆਹ ਹੋਇਆ ਵਿਆਹ ਇਹ ਤੇ ਸਾਰੇ ਹੀ ਨੇ ਤੂੰ ਸੁਖੀ ਹੈ ਬਾਕੀ ਵਿਆਹੇ ਸੁਖੀ ਨਹੀਂ ਹਨ ਅੱਛਾ ਜੇ ਤੂੰ ਕਾਰਨ ਦੱਸੇਗਾ ਸੁਖੀ ਹੋਣ ਦਾ ਵੀ ਇਹ ਕਾਰਨ ਹੈ ਕਿ ਮੈਂ ਮੇਰਾ ਘਰ ਬਣ ਗਿਆ ਫਿਰ ਤੈਨੂੰ ਇਦਾਂ ਦੇ ਵੱਡੇ ਵਿਖਾ ਦੇਣਾ ਜਿਨ੍ਹਾਂ ਦੇ ਘਰ ਤੇਰੇ ਤੋਂ ਕਿਤੇ ਵੱਡੇ ਵੱਡੇ ਨੇ ਪਰ ਉਹ ਸੁਖੀ ਨਹੀਂ ਹਨ ਜੇ ਤੂੰ ਸੁਖੀ ਹੋਣ ਦਾ ਕਾਰਨ ਇਹ ਦਏਗਾ ਮੇਰੇ ਬੱਚੇ ਨੇ ਪੁੱਤ-ਪੋਤੇ ਨੇ ਫਿਰ ਕਈਆਂ ਦੇ ਪੁੱਤ-ਪੋਤੇ ਬੱਚੇ ਤੇਰੇ ਤੋਂ ਵੀ ਜ਼ਿਆਦਾ ਨੇ ਉਹ ਵੀ ਸੁਖੀ ਨਹੀਂ ਹੈਗੇ ਹੁਣ ਇੱਕ ਗੱਲ ਪੱਕੀ ਚੇਤਾ ਕਰ ਲੋ ਜਿੰਨੇ ਦੁਖੀ ਆ ਜਾਂ ਜਿੰਨੇ ਸੁਖੀ ਆ ਇਹ ਬਾਹਰਲੇ ਮਟੀਰੀਅਲ ਕਰਕੇ ਧੀਆਂ ਪੁੱਤਾਂ ਕਰਕੇ ਘਰ ਕਰਕੇ ਗੱਡੀਆਂ ਕਰਕੇ ਪੈਸੇ ਕਰਕੇ ਨਾ ਅਸੀਂ ਦੁਖੀ ਆ ਪੈਸੇ ਕਰਕੇ ਨਾ ਅਸੀਂ ਸੁਖੀ ਪੈਸੇ ਕਰਕੇ ਬੱਚਿਆਂ ਕਰਕੇ ਪ੍ਰਾਪਰਟੀਆਂ ਕਰਕੇ ਘਰ ਕਰਕੇ ਨਾ ਅਸੀਂ ਸੁਖੀ ਆਂ ਨਾ ਇਹਨਾਂ ਦੇ ਆਉਣ ਨਾਲ ਸੁੱਖ ਮਿਲਦਾ ਤੇ ਨਾ ਇਹਨਾਂ ਦੇ ਜਾਣ ਨਾਲ ਦੁੱਖ ਮਿਲਦਾ ਫਿਰ ਸੁੱਖ ਦੁੱਖ ਕਿੱਥੇ ਐ ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਸੋਚ ਦਾ ਕਿਵੇਂ ਤੇਰੇ ਸੋਚਣ ਦਾ ਪੈਟਰਨ ਕਿਵੇਂ ਕੜੀ ਨਾਲ ਕੜੀ ਕਿਵੇਂ ਜੋੜਦਾ ਤੇਰੇ ਦਿਮਾਗ ਵਿੱਚ ਨਾ ਜਿਵੇਂ ਫੁਰਨੇ ਆਉਂਦੇ ਨੇ ਇੱਕ ਫੁਰਨਾ ਫਿਰ ਉਹਦੇ ਮਗਰ ਦੂਜਾ ਫੁਰਨਾ ਫਿਰ ਤੀਸਰਾ ਫੁਰਨਾ ਫਿਰ ਚੌਥਾ ਫੁਰਨਾ ਥਾਟ ਪਿੱਛੇ ਥਾਟ ਥਾਟ ਪਿੱਛੇ ਥਾਟ ਚੱਲਦੇ ਨੇ ਲਾਈਨ ਵਿੱਚ ਚੱਲਦੇ ਨੇ ਸਾਰੇ ਪੈਟਰਨ ਹੁੰਦਾ ਕੁਝ ਬੰਦੇ ਸੋਚਣ ਦਾ ਪੈਟਰਨ ਨੈਗੇਟਿਵ ਹੈ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਪੋਜ਼ਿਟਿਵ ਹੈ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ ਚ ਸੁਖੀ ਰਹਿੰਦੇ ਨੇ ਕੁਝ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ ਵਿੱਚ ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ ਸੋਚਣ ਦਾ ਪੈਟਰਨ ਹੈ ਸੋਚ ਹੈ ਸੋਚ ਹੈ ਆਪ ਹੁਣ ਪਰਵਰਿਸ਼ ਕਿਦਾਂ ਕੀਤੀ ਗਈ ਹੈ ਪਾਲਿਆ ਕਿਵੇਂ ਗਿਆ ਸੋਚਿਆ ਸੋਚਦਾ ਕਿਵੇਂ ਹੈ ਤੇਰਾ ਸ਼ੁਰੂ ਤੋਂ ਲੈ ਕੇ ਸੋਚਣ ਦਾ ਸਵਾਬ ਆ ਕਿਵੇਂ ਸੋਚਦਾ ਤੁਹਾਨੂੰ ਇਹ ਚੀਜ਼ 네ਗੇਟਿਵ ਤੇ ਪੋਜ਼ਿਟਿਵ ਕਰਦੀ ਹੈ ਮੇਰੇ ਤਜਰਬਾ ਹੈ ਜਿਹੜਾ ਬੰਦਾ 네ਗੇਟਿਵ ਸੀ ਸੋਚਣ ਦਾ ਪੈਟਰਨ ਗਲਤ ਸੀ ਗਰੀਬੀ ਵਿੱਚ ਸੀ ਅੱਜ ਅਮਰੀਕਾ ਦੇ ਵਿੱਚ ਸੈਟਲ ਹੋ ਗਏ 10 20 30 ਟਰੱਕ ਨੇ ਕਾਰੋਬਾਰ ਨੇ ਪਰ ਸੁਖੀ ਨਹੀਂ ਹੋਏ ਕਿਉਂਕਿ ਸੋਚਣ ਦਾ ਪੈਟਰਨ ਨਹੀਂ ਬਦਲਿਆ ਗੱਡੀਆਂ ਨਹੀਂ ਬਦਲਣੀਆਂ ਦੇਸ਼ ਨਹੀਂ ਬਦਲਨੇ ਤੁਸੀਂ ਸੋਚਣ ਦਾ ਪੈਟਰਨ ਬਦਲਨਾ ਹੈ ਟੈਕਨੀਕ ਬਦਲੋ ਸੋਚਦਾ ਕਿਵੇਂ ਹੈ ਤੈਨੂੰ ਕੀ ਲੱਗਦਾ ਤੁਸੀਂ ਤਜਰਬਾ ਕਰੋ ਦੁਖੀ ਸੀ ਗੱਡੀ ਨਹੀਂ ਹੈਗੀ ਗੱਡੀ ਆ ਗਈ ਹੁਣ ਸੁਹੀ ਸਾਲਕ ਹੋ ਗਿਆ ਗੱਡੀ ਹੁਣ ਤਾਂ ਹੈਗੀ ਹੁਣ ਸੁਹੀ ਹੋ ਗਿਆ ਫੇਰ ਸੋਚਣ ਦਾ ਪੈਟਰਨ ਉੱਥੇ ਹੀ ਬੱਚਾ ਹੈ ਨਹੀਂ ਨਾ ਬੱਚਾ ਹੋ ਗਿਆ ਹੁਣ 2 ਸਾਲ ਦਾ ਹੋ ਗਿਆ ਹੁਣ ਖੁਸ਼ ਹੋ ਗਿਆ ਤੂੰ ਸੋਚਣ ਦਾ ਪੈਟਰਨ ਨਹੀਂ ਮੜਾ ਕੀ ਕਰੋਗੇ ਤੁਸੀਂ ਭਰਾਵੋ ਭੈਣੋ ਮਸਲਾ ਮੈਲਾਂ ਦਾ ਜਾਂ ਟੰਡਿਆਂ ਦਾ ਨਹੀਂ ਮਸਲਾ ਇਹ ਹੈ ਉਹਨਾਂ ਤੇ ਬੈਠਾ ਕੌਣ ਹੈ ਉੱਥੇ ਪਿਆ ਕੌਣ ਹੈ ਮੈਨੂੰ ਅੱਜ ਇੱਕ ਬਾਪੂ ਜੀ ਸਾਡੇ ਆਏ ਸਾਡੇ ਟਰਸਟੀ ਮੰਗਟ ਜੀ ਹਨ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਉਮਰ ਵਿੱਚ ਚਲੇ ਮਤਲਬ ਇਹ ਕੀ ਹੈ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਮਰ ਕਿਵੇਂ ਕਹਿ ਰਹੇ ਨੇ ਬਾਪੂ ਜੀ 44 ਸਾਲ 9 ਮਹੀਨੇ ਜਦੋਂ ਉਹਨਾਂ ਨੇ ਉਹ ਲਾਈਨ ਬੋਲੀ ਨਾ ਵੀ ਉਮਰ ਤੁਹਾਡੀ ਵੀ ਹੁਣ ਓਨੀ ਕੁ ਹੋ ਗਈ ਤੇ ਮੈਂ ਇੱਕਦਮ ਮੇਰੇ ਦਿਮਾਗ 'ਚ ਆਇਆ ਕਦੇ ਕਈ ਵਾਰੀ ਕਈ ਚੀਜ਼ਾਂ ਅਸੀਂ ਸੋਚਦੇ ਨਹੀਂ ਹੁੰਦੇ ਤੇ ਮੈਂ ਸੋਚ ਰਿਹਾ ਵੀ ਜਿਸ ਉਮਰ ਵਿੱਚ ਹੁਣ ਮੈਂ ਆ ਇਸ ਉਮਰ ਵਿੱਚ ਸੱਚੇ ਪਾਤਸ਼ਾਹ ਦੁਨੀਆ 'ਚੋਂ ਚਲੇ ਗਏ ਸੀ ਇੰਨੀ ਉਮਰ ਇੰਨੀ ਉਮਰ ਸੀ ਜਿੰਨੀ ਐਸ ਵੇਲੇ ਮੇਰੀ ਉਮਰ ਐ ਇੰਨੀ ਉਮਰ ਪੋਈ ਗੁਰੂ ਗੋਬਿੰਦ ਸਿੰਘ ਕਿੱਡੀ ਗੰਮਰ ਦੱਸੋ